ਲੈਂਡ ਪੂਲਿੰਗ ਦਾ ਕਿਸਾਨਾਂ ਨੂੰ ਕਿਸ ਤਰ੍ਹਾਂ ਨੁਕਸਾਨ?
ਮੈਂ ਅੱਜ ਤੁਹਾਨੂੰ ਹੁਣੀ ਦੱਸਿਆ ਕਿ ਆ ਕੇਜਰੀਵਾਲ ਪੰਜਾਬ ਦੇ ਉੱਤੇ ਜ਼ਮੀਨਾਂ ਦਾ ਕਬਜ਼ਾ ਕਰਨ ਆਇਆ ਹੈ। ਪੰਜਾਬ ਦੇ ਬਹਾਦਰ ਕਿਸਾਨ ਤੇ ਗਰੀਬ ਉਹਨੂੰ ਐ ਭਜਾਉਣਗੇ ਜਿਹੜਾ ਜ਼ਿੰਦਗੀ ਯਾਦ ਰੱਖੂਗਾ।
ਲੈਂਡ ਪੂਲਿੰਗ ਦਾ ਕਿਸਾਨਾਂ ਨੂੰ ਕਿਸ ਤਰ੍ਹਾਂ ਨੁਕਸਾਨ?
ਮੈਂ ਅੱਜ ਤੁਹਾਨੂੰ ਹੁਣੀ ਦੱਸਿਆ ਕਿ ਆ ਕੇਜਰੀਵਾਲ ਪੰਜਾਬ ਦੇ ਉੱਤੇ ਜ਼ਮੀਨਾਂ ਦਾ ਕਬਜ਼ਾ ਕਰਨ ਆਇਆ ਹੈ। ਪੰਜਾਬ ਦੇ ਬਹਾਦਰ ਕਿਸਾਨ ਤੇ ਗਰੀਬ ਉਹਨੂੰ ਐ ਭਜਾਉਣਗੇ ਜਿਹੜਾ ਜ਼ਿੰਦਗੀ ਯਾਦ ਰੱਖੂਗਾ।
ਲੈਂਡ ਪੂਲਿੰਗ ਦਾ ਕਿਸਾਨਾਂ ਨੂੰ ਕਿਸ ਤਰ੍ਹਾਂ ਨੁਕਸਾਨ?
ਮੈਂ ਅੱਜ ਤੁਹਾਨੂੰ ਹੁਣੀ ਦੱਸਿਆ ਕਿ ਆ ਕੇਜਰੀਵਾਲ ਪੰਜਾਬ ਦੇ ਉੱਤੇ ਜ਼ਮੀਨਾਂ ਦਾ ਕਬਜ਼ਾ ਕਰਨ ਆਇਆ ਹੈ। ਪੰਜਾਬ ਦੇ ਬਹਾਦਰ ਕਿਸਾਨ ਤੇ ਗਰੀਬ ਉਹਨੂੰ ਐ ਭਜਾਉਣਗੇ ਜਿਹੜਾ ਜ਼ਿੰਦਗੀ ਯਾਦ ਰੱਖੂਗਾ।
ਲੈਂਡ ਪੂਲਿੰਗ ਦਾ ਕਿਸਾਨਾਂ ਨੂੰ ਕਿਸ ਤਰ੍ਹਾਂ ਨੁਕਸਾਨ?
ਮੈਂ ਅੱਜ ਤੁਹਾਨੂੰ ਹੁਣੀ ਦੱਸਿਆ ਕਿ ਆ ਕੇਜਰੀਵਾਲ ਪੰਜਾਬ ਦੇ ਉੱਤੇ ਜ਼ਮੀਨਾਂ ਦਾ ਕਬਜ਼ਾ ਕਰਨ ਆਇਆ ਹੈ। ਪੰਜਾਬ ਦੇ ਬਹਾਦਰ ਕਿਸਾਨ ਤੇ ਗਰੀਬ ਉਹਨੂੰ ਐ ਭਜਾਉਣਗੇ ਜਿਹੜਾ ਜ਼ਿੰਦਗੀ ਯਾਦ ਰੱਖੂਗਾ।
ਲੈਂਡ ਪੂਲਿੰਗ ਦਾ ਕਿਸਾਨਾਂ ਨੂੰ ਕਿਸ ਤਰ੍ਹਾਂ ਨੁਕਸਾਨ?
ਮੈਂ ਅੱਜ ਤੁਹਾਨੂੰ ਹੁਣੀ ਦੱਸਿਆ ਕਿ ਆ ਕੇਜਰੀਵਾਲ ਪੰਜਾਬ ਦੇ ਉੱਤੇ ਜ਼ਮੀਨਾਂ ਦਾ ਕਬਜ਼ਾ ਕਰਨ ਆਇਆ ਹੈ। ਪੰਜਾਬ ਦੇ ਬਹਾਦਰ ਕਿਸਾਨ ਤੇ ਗਰੀਬ ਉਹਨੂੰ ਐ ਭਜਾਉਣਗੇ ਜਿਹੜਾ ਜ਼ਿੰਦਗੀ ਯਾਦ ਰੱਖੂਗਾ।
ਲੈਂਡ ਪੂਲਿੰਗ ਦਾ ਕਿਸਾਨਾਂ ਨੂੰ ਕਿਸ ਤਰ੍ਹਾਂ ਨੁਕਸਾਨ?
ਮੈਂ ਅੱਜ ਤੁਹਾਨੂੰ ਹੁਣੀ ਦੱਸਿਆ ਕਿ ਆ ਕੇਜਰੀਵਾਲ ਪੰਜਾਬ ਦੇ ਉੱਤੇ ਜ਼ਮੀਨਾਂ ਦਾ ਕਬਜ਼ਾ ਕਰਨ ਆਇਆ ਹੈ। ਪੰਜਾਬ ਦੇ ਬਹਾਦਰ ਕਿਸਾਨ ਤੇ ਗਰੀਬ ਉਹਨੂੰ ਐ ਭਜਾਉਣਗੇ ਜਿਹੜਾ ਜ਼ਿੰਦਗੀ ਯਾਦ ਰੱਖੂਗਾ।
ਲੈਂਡ ਪੂਲਿੰਗ ਦਾ ਕਿਸਾਨਾਂ ਨੂੰ ਕਿਸ ਤਰ੍ਹਾਂ ਨੁਕਸਾਨ?
ਮੈਂ ਅੱਜ ਤੁਹਾਨੂੰ ਹੁਣੀ ਦੱਸਿਆ ਕਿ ਆ ਕੇਜਰੀਵਾਲ ਪੰਜਾਬ ਦੇ ਉੱਤੇ ਜ਼ਮੀਨਾਂ ਦਾ ਕਬਜ਼ਾ ਕਰਨ ਆਇਆ ਹੈ। ਪੰਜਾਬ ਦੇ ਬਹਾਦਰ ਕਿਸਾਨ ਤੇ ਗਰੀਬ ਉਹਨੂੰ ਐ ਭਜਾਉਣਗੇ ਜਿਹੜਾ ਜ਼ਿੰਦਗੀ ਯਾਦ ਰੱਖੂਗਾ।
ਲੈਂਡ ਪੂਲਿੰਗ ਦਾ ਕਿਸਾਨਾਂ ਨੂੰ ਕਿਸ ਤਰ੍ਹਾਂ ਨੁਕਸਾਨ?
ਮੈਂ ਅੱਜ ਤੁਹਾਨੂੰ ਹੁਣੀ ਦੱਸਿਆ ਕਿ ਆ ਕੇਜਰੀਵਾਲ ਪੰਜਾਬ ਦੇ ਉੱਤੇ ਜ਼ਮੀਨਾਂ ਦਾ ਕਬਜ਼ਾ ਕਰਨ ਆਇਆ ਹੈ। ਪੰਜਾਬ ਦੇ ਬਹਾਦਰ ਕਿਸਾਨ ਤੇ ਗਰੀਬ ਉਹਨੂੰ ਐ ਭਜਾਉਣਗੇ ਜਿਹੜਾ ਜ਼ਿੰਦਗੀ ਯਾਦ ਰੱਖੂਗਾ।
ਲੈਂਡ ਪੂਲਿੰਗ ਦਾ ਕਿਸਾਨਾਂ ਨੂੰ ਕਿਸ ਤਰ੍ਹਾਂ ਨੁਕਸਾਨ?
ਮੈਂ ਅੱਜ ਤੁਹਾਨੂੰ ਹੁਣੀ ਦੱਸਿਆ ਕਿ ਆ ਕੇਜਰੀਵਾਲ ਪੰਜਾਬ ਦੇ ਉੱਤੇ ਜ਼ਮੀਨਾਂ ਦਾ ਕਬਜ਼ਾ ਕਰਨ ਆਇਆ ਹੈ। ਪੰਜਾਬ ਦੇ ਬਹਾਦਰ ਕਿਸਾਨ ਤੇ ਗਰੀਬ ਉਹਨੂੰ ਐ ਭਜਾਉਣਗੇ ਜਿਹੜਾ ਜ਼ਿੰਦਗੀ ਯਾਦ ਰੱਖੂਗਾ।
ਲੈਂਡ ਪੂਲਿੰਗ ਦਾ ਕਿਸਾਨਾਂ ਨੂੰ ਕਿਸ ਤਰ੍ਹਾਂ ਨੁਕਸਾਨ?
ਮੈਂ ਅੱਜ ਤੁਹਾਨੂੰ ਹੁਣੀ ਦੱਸਿਆ ਕਿ ਆ ਕੇਜਰੀਵਾਲ ਪੰਜਾਬ ਦੇ ਉੱਤੇ ਜ਼ਮੀਨਾਂ ਦਾ ਕਬਜ਼ਾ ਕਰਨ ਆਇਆ ਹੈ। ਪੰਜਾਬ ਦੇ ਬਹਾਦਰ ਕਿਸਾਨ ਤੇ ਗਰੀਬ ਉਹਨੂੰ ਐਂ ਭਜਾਉਣਗੇ ਜਿਹੜਾ ਜ਼ਿੰਦਗੀ ਯਾਦ ਰੱਖੂਗਾ।
ਲੈਂਡ ਪੂਲਿੰਗ ਦਾ ਕਿਸਾਨਾਂ ਨੂੰ ਕਿਸ ਤਰ੍ਹਾਂ ਨੁਕਸਾਨ?
ਮੈਂ ਅੱਜ ਤੁਹਾਨੂੰ ਹੁਣੀ ਦੱਸਿਆ ਕਿ ਆ ਕੇਜਰੀਵਾਲ ਪੰਜਾਬ ਦੇ ਉੱਤੇ ਜ਼ਮੀਨਾਂ ਦਾ ਕਬਜ਼ਾ ਕਰਨ ਆਇਆ ਹੈ।
ਉਹ ਯਾਰ ਕਿਹੜਾ ਗਾ?
ਪੰਜਾਬ ਦੇ ਬਹਾਦਰ ਕਿਸਾਨ ਤੇ ਗਰੀਬ ਉਹਨੂੰ ਐਂ ਭਜਾਉਣਗੇ ਜਿਹੜਾ ਜ਼ਿੰਦਗੀ ਯਾਦ ਰੱਖੂਗਾ।
ਲੈਂਡ ਪੂਲਿੰਗ ਦਾ ਕਿਸਾਨਾਂ ਨੂੰ ਕਿਸ ਤਰ੍ਹਾਂ ਨੁਕਸਾਨ?
ਮੈਂ ਅੱਜ ਤੁਹਾਨੂੰ ਹੁਣੀ ਦੱਸਿਆ ਕਿ ਆ ਕੇਜਰੀਵਾਲ ਪੰਜਾਬ ਦੇ ਉੱਤੇ ਜ਼ਮੀਨਾਂ ਦਾ ਕਬਜ਼ਾ ਕਰਨ ਆਇਆ ਹੈ।
ਉਹ ਯਾਰ ਕਿਹੜਾ ਗਾ?
ਪੰਜਾਬ ਦੇ ਬਹਾਦਰ ਕਿਸਾਨ ਤੇ ਗਰੀਬ ਉਹਨੂੰ ਐਂ ਭਜਾਉਣਗੇ ਜਿਹੜਾ ਜ਼ਿੰਦਗੀ ਯਾਦ ਰੱਖੂਗਾ।